ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਸਵੇਰ ਸਵੇਰ ਦੇ ਸਾਢੇ ਤਿੰਨ ਉੱਠਿਆ, ਹੁਣ ਮੰਡੀ ਨੂੰ ਜਾਣ ਦੀ ਤਿਆਰੀ ਆ। ਕਰਦੇ ਆਂ ਜੀ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਮੰਡੀ ਨੂੰ ਜਾਂਦੇ ਦੇ, ਦਿਖਾਉਂਦੇ ਆ ਕੀ ਮਾਹੌਲ ਆ ਤੇ ਮੰਡੀ ਦਾ ਕੀ ਮਾਹੌਲ ਆ। ਆ ਵੀ ਸਾਡੇ ਵੀ ਰਾਤ ਨੂੰ ਪੂਰੀ ਪ੍ਰੋਟੈਕਸ਼ਨ ਚ ਰਹਿੰਦੇ ਨੇ ਗੁਰੂ। ਇਹਨਾਂ ਨੇ ਤਿੰਨਾਂ ਨੇ ਇੱਥੇ ਰਹਿਣਾ ਰਾਤ ਨੂੰ। ਉਹ ਨਵਾਂ ਆ ਗਿਆ ਕਾਲਾ ਜਿਹਾ, ਤਾਂ ਪੱਕਾ ਹੀ ਆ ਸਾਡਾ। ਦੁੱਧ ਵੀ ਪਾਉਂਦੇ ਇਹਨਾਂ ਨੂੰ, ਇਹ ਸਾਡੇ ਕੋਲ ਹੀ ਨੇ ਪੱਕੇ। ਚੱਲਿਆ ਪੰਪ ਤੇ, ਖੜੀਆਂ ਨੇ ਟਰਾਲੀਆਂ ਆਪਣੀਆਂ। ਪਹੁੰਚਣ ਲੱਗਿਆ ਪੰਪ ਤੇ। ਦੂਆ ਜਵਾਨ ਵੀ ਉੱਠ ਖੜਿਆ ਸਾਡਾ ਨਾਲ ਜਾਣ ਨੂੰ। ਉਹ ਵੀ ਆਉਂਦਾ। ਲੋ, ਆ ਖੜੀਆਂ ਨੇ ਆਪਣੀਆਂ। ਲੱਗਿਆ ਮਾਰਨ ਸੈਲਫਾਂ ਹੁਣ। ਜੱਗੀ ਨੇ ਤਾਂ ਮਾਰਤੀ, ਮੈਂ ਵੀ ਪਹੁੰਚ ਗਿਆ। ਗੰਦ ਬਹੁਤ ਹੈ ਮੇਰੇ, ਕੱਪੜਾ ਕੁੱਪੜਾ ਮਾਰਦੇ ਇਹਨਾਂ ਦੇ ਪਹਿਲਾਂ। ਸੈਲਫ ਮਾਰ ਕੇ ਹੁਣ ਕੱਪੜਾ ਕੁੱਪੜਾ ਮਾਰਦੇ।
Tap and cut.
ਆ ਕਲਿੰਡਰ ਸਾਡਾ ਲੱਗ ਗਿਆ ਜੀ ਕੱਪੜਾ ਮਾਰਨ। ਇਹ ਸਾਢੇ ਤਿੰਨ ਵਜੇ ਦਾ ਨਾਲ ਉੱਠਿਆ ਮੈਂ ਜਾਣਾ। ਤੈਨੂੰ ਮੈਂ ਕਿਹਾ ਚਾਹ ਇੱਧਰ ਹੀ ਪੀ ਲਈ ਆ ਕੇ।
ਚਾਹ ਨੂੰ ਬਣ ਗਈ ਦੀ ਚਾਹ। ਮੈਂ ਉੱਠ ਕੇ ਮੰਮੀ ਨੇ ਲੈਟਰ ਲੂਟਰ ਚਲੇ ਗਏ, ਮੰਮੀ ਨੇ ਚਾਹ ਦੱਸਦੀ।
ਹਨਾ ਮਿੱਠੂ ਵੀ ਸਾਢੇ ਤਿੰਨ ਦਾ ਅਲਾਰਮ ਲਾਈ ਪਿਆ ਸੀ।
ਨਾਲੇ ਜਾਓ।
ਨਾ ਨਾ, ਮਿਠਾਲੂ ਮੈਂ ਤੁਹਾਨੂੰ।
ਲਓ ਜੀ, ਚੱਲ ਚੱਲ ਗਿਆ ਵੀਰਾ। ਤੁਰ ਪਏ, ਬਾਬੇ ਦੀ ਕਿਰਪਾ, ਸੁੱਖ ਸ਼ਾਂਤੀ ਨਾਲ ਪਹੁੰਚ ਜਾਈਏ। ਤੁਹਾਨੂੰ ਮੰਡੀ ਜਾ ਕੇ ਮਿਲਦੇ ਆ, ਰਾਹ 'ਚ ਵੀ ਦੇਖਦੇ ਆ, ਦਿਖਾਵਾਂਗੇ ਤੁਹਾਨੂੰ। ਇਸ ਟਾਈਮ ਤਾਂ ਕੋਈ ਨਹੀਂ ਹੈਗਾ ਹਜੇ। ਚਲੋ ਵਾਹਿਗੁਰੂ।
ਲਓ ਮਿੱਤਰੋ, ਖੰਨੇ ਪਹੁੰਚ ਗਏ ਸਮਰਾਲਾ ਚੌਂਕ 'ਚ। ਆ ਚੌਧਰੀ ਵੀ ਨਾਲ ਆਇਆ। ਇਹ ਠੰਡ ਜਦੋਂ ਬੈਠਾ ਨਹੀਂ ਗਿਆ ਘਰੇ। ਇੱਕ ਟਰਾਲੀ ਮੂਹਰੇ ਆ, ਇੱਕ ਮਗਰ ਆ ਰਿਹਾ ਸਾਡੇ ਅੰਦਰ ਬਾਈ। ਉਹਨਾਂ ਜਾ ਕੇ ਜਿਹੜੀ ਖਾਲੀ ਹੋ ਗਈ, ਮੈਂ ਤਾਂ ਉਹੀ ਚੱਕ ਕੇ ਤੁਰਿਆ ਹੋਣਾ। ਜਾਓ ਲੈ ਕੇ।
ਲਓ ਜੀ, ਪਹੁੰਚ ਗਏ ਐਲੀਗੈਂਸ ਰਿਜ਼ੋਰਟ ਕੋਲ। ਐਲੀਗੈਂਸ ਰਿਜ਼ੋਰਟ ਨਹੀਂ, ਰੈਜੈਂਸੀ।
ਬਰੇਸਤਾ। ਉਹ ਦੇ ਅੱਗੇ ਇਹਦਾ ਠੇਕਾ ਆ ਗਿਆ, ਠੰਡੀ ਬੀਅਰ। ਲਓ ਜੀ, ਆ ਗਿਆ ਬਰੇਸਤਾ। ਉਹ ਦੇ ਬਰੇਸਤਾ ਬੰਦ ਕੀਤਾ ਹੋਇਆ। ਪਹੁੰਚ ਗਏ ਬਸ ਮੰਡੀ। ਮਿਲਦਾ ਤੁਹਾਨੂੰ ਮੰਡੀ ਜਾ ਕੇ।
ਉਠੋ ਉਠੋ ਉਠੋ। ਲਓ ਵੀ ਇਹ ਠਾਲਣੇ ਵੀ ਬਹੁਤ ਔਖੇ ਨੇ ਆ ਕੇ, ਮੈਚ ਹੀ ਲਾਉਣਾ ਪੈਂਦਾ ਇਹਨਾਂ ਨਾਲ ਵੀ ਪੂਰਾ। ਪੰਜ ਵੱਜ ਗਏ, ਹਿੱਲੇ ਹੈ ਨਹੀਂ। ਬਹੁਤ ਲਾ ਦੀਆਂ ਤਾਂ ਇਕੱਠੀਆਂ ਕਰਕੇ। ਬਹੁਤ ਔਖੇ ਨੇ ਵੀ ਠਾਲਣੇ ਇਹ ਸਵੇਰੇ ਸਵੇਰੇ ਆ ਕੇ, ਮੱਥਾ ਮਾਰੀ ਕਰਨੀ ਇਹਨਾਂ ਨਾਲ। ਐਤਕੀ ਤਾਂ ਸੀਜ਼ਨ ਲੱਗਿਆ ਹੀ ਨਹੀਂ ਉੱਕਣ ਵੀ ਘੱਸਾ ਪਿਆ ਹੋਵੇ। ਕਹਿੰਦੇ ਵੀ ਰਾਤ ਸਾਰੀ ਰਾਤ ਤੱਕ ਕੰਡਾ ਚੱਲਿਆ ਹੋਵੇ, ਕਹਿੰਦੇ ਦਸ ਵਜੇ ਨੂੰ ਵਿਹਲੀ ਹੋ ਜਾਂਦੇ ਆ। ਇਹ ਹਿੱਲਦੇ ਫੇਰ ਨਹੀਂ ਪਤੰਦਰ। ਹੂੰ ਲਓ ਜੀ, ਹੋ ਗਈਆਂ ਖਾਲੀ ਟਰਾਲੀਆਂ, ਅਸੀਂ ਲੱਗਿਆ ਚੱਲਣ। ਸਾਡਾ ਤੀਆ ਬੰਦਾ ਨਹੀਂ ਪਹੁੰਚਿਆ, ਉਹ ਸਾਨੂੰ ਧੋਖਾ ਦੇ ਗਿਆ। ਹੁਣ ਜਾ ਕੇ ਮੈਨੂੰ ਹੀ ਲਿਆਉਣੀ ਪੈਣੀ ਆ ਤੀਜੀ ਵੀ। ਚਲੋ ਕੋਈ ਨਹੀਂ, ਉਹਨੂੰ ਵੀ ਦੱਸੂ। ਲਓ ਵੀ ਰਸਤੇ 'ਚ ਮੈਂ ਟਰੈਕਟਰ ਵਾਲਿਆ ਸੀ, ਪਿੰਦਰ ਬਾਈ ਨੂੰ ਕੰਮ ਸੀ, ਉਹ ਪਿੰਡ ਦੇ ਕੋਲ ਹੀ ਪਹੁੰਚ ਗਈ, ਪਰ ਚਕੋਹੀ ਵਾਲੇ ਮੋੜ ਕੋਲੇ ਜਾ ਕੇ ਉੱਥੋਂ ਫਿਰ ਮੈਂ ਬਦਲ ਲਿਆ ਟਰੈਕਟਰ। ਮੈਂ ਤੀਏ ਲੋਚ ਜਾੜੀਆਂ 'ਚ ਰਾਟ ਇੰਨਾ ਪਾਉਂਦਾ ਤੁਰਦਾ ਹੈ। ਇਹ ਸਾਡਾ ਵਾਲਾ ਝੋਟਾ ਜਿਹੜਾ ਹਜੂਰ ਸਾਹਿਬ ਲੱਗ ਗਿਆ ਸੀ, ਉਹ ਆ ਭਾਈ ਇਹ ਕਰਮ ਵਾਲਾ ਟਰੈਕਟਰ। ਬਾਸਮਤੀ ਵਿਕੀ ਆ ਬਈ ਉਰੇ ਅਠਾਈ ਸੌ ਸੱਤਰ। ਵੈਰਾਈਟੀ ਪਤਾ ਨਹੀਂ ਕਿਹੜੀ ਸੀਗੀ, ਮਸ਼ੀਨ ਨਾਲ ਵੱਢੀ ਹੋਈ ਸੀ। ਇਹ ਦਸ ਦਿਨ ਰੁੱਕ ਕੇ ਲਿਆਉਣ ਨਾ ਬਈ ਬਾਸਮਤੀ ਵਾਲੇ ਤਾਂ ਵਧੀਆ ਗੱਲ ਆ, ਰੇਟ ਉੱਠੂਗਾ। ਲੈ ਗਈ ਤੀਜੀ ਵੀ, ਪੱਖਾ ਵੀ ਕਰਤਾ ਸ਼ੁਰੂ ਨਾਲ ਦੀ ਨਾਲ ਇਹਨਾਂ ਨੇ। ਯਾਤਰਾ ਖਾਟੂ ਸ਼ਾਮ ਵਾਲਿਆਂ ਦੀ।
ਲਓ ਵੀ ਆਪਾਂ ਹੁਣ ਰੈਡੀ ਹੋ ਕੇ ਪਹੁੰਚ ਗਏ ਮੰਡੀ। ਢੇਰੀਆਂ ਨੂੰ ਆਪਣੀ ਨੂੰ ਆਹ ਬਣਾਤੀਆਂ, ਇੱਕ ਆਹ ਬਣਾਤੀ ਵੱਡੀ, ਇੱਕ ਉਹ ਬਣਾਤੀ, ਦੋ ਵੱਡੀਆਂ ਵੱਡੀਆਂ ਬਣਾਤੀਆਂ ਢੇਰੀਆਂ, ਤਿੰਨ ਟਰਾਲੀਆਂ ਦੀਆਂ ਦੋ ਬਣਾਤੀਆਂ। ਤੇ ਇੱਥੇ ਸਭ ਕੋਈ ਸੁੱਤਾ ਪਿਆ, ਕੋਈ ਲੱਤਾਂ ਚੱਕੀ ਪਿਆ, ਕੋਈ ਕੋਈ ਕਿੱਦਾਂ ਨੂੰ ਪਿਆ। ਉਹਨਾਂ ਨੂੰ ਠਾਲਦੇ ਆ ਵੀ ਕਰੋ ਭਾਈ ਹੇਠ ਤਾਂ ਲਾਓ ਕੰਡਾ ਕੁੰਡਾ। ਉਹ ਗੱਡੀ ਆ ਗਈ, ਪਹਿਲਾਂ ਗੱਡੀ ਲੋਡ ਕਰਨਗੇ। ਲਓ ਜੀ, ਟਾਈਮ ਨਾਲੇ ਚੱਲ ਪਿਆ, ਕੰਡੇ ਦਾ ਕੰਮ ਸ਼ੁਰੂ ਹੋ ਗਿਆ। ਲਓ ਜੀ, ਦੋ ਚੱਲਦੇ ਨੇ ਕੰਡੇ, ਕਿੱਧਰ ਚਲਾਤਾ। ਮੈਚ ਲੱਗ ਗਿਆ ਦੋ ਟੀਮਾਂ ਦਾ। ਹੁਣ ਦੇਖਦੇ ਹਾਂ ਦੋ ਟੀਮਾਂ ਚੋਂ ਕਿਹੜੀ ਬੋਰੀ ਵੱਧ ਭਰਦੀ ਆ ਟੀਮ। ਲਓ ਜੀ, ਚੱਲਦਾ ਕੰਡਾ ਲੱਗ ਲਿਆ ਕੰਮ ਨੇੜੇ। ਵਾਲਾ ਹੋ ਡੌਲੀ ਚਾਏ ਵਾਲਾ ਸਾਡੇ ਕੋਲੇ ਡੌਲੀ ਆ ਕਿ ਚਾਏ ਵਾਲਾ ਬਈ, ਡੌਲੀ ਚਾਏ ਵਾਲੇ ਦੀ ਕਾਪੀ ਆ ਇਹ ਸਾਡੇ ਕੋਲੇ। ਹੂੰ ਹੂੰ ਲੈ ਫਿਰ ਫੋਨ ਤਾਂ ਦੇ ਤੇਰਾ ਫੋਨ। ਲਓ ਵੀ ਇਹ ਵੀ ਬੰਦਾ ਕਹਿੰਦਾ ਮੈਂ YouTube ਦੇ ਉੱਤੇ ਵੀਡੀਓ ਪਾਉਣਾ,
परवेश यादव।
ਪਰਵੇਸ਼ ਯਾਦਵ ਨਾਮ ਤੇ ਕਹਿੰਦਾ ਤੂੰ ਚੱਲ ਅੱਜ ਸਾਡੇ ਵਾਲਾ ਦੇਖੀ। ਆ ਵੀ ਮੁੰਡੇ ਨਵੇਂ ਨੇ, ਮਿਹਨਤ ਕਰਦੇ ਨੇ, ਪ੍ਰਵਾਸੀ ਨੇ, ਬਹੁਤ ਹੀ ਮਿਹਨਤ ਕਰ ਰਹੇ ਨੇ, ਨਵੀਂ ਟੀਮ ਆ। ਹੂੰ ਲਓ ਜੀ, ਖਿੱਚਤਾ ਕੰਮ ਬੰਦਿਆਂ ਨੇ, ਕੰਡੇ ਤਿੰਨ ਚਲਾਤੇ ਸੀ, ਇੱਕ ਉੱਧਰ ਭਰੀ ਗਈ ਢੇਰੀ ਆ, ਦੋ ਚੱਲਦੇ ਨੇ ਹੁਣ। ਗਰਦ ਉਰੇ ਦੇਖੋ ਐਂ ਉੜੀ ਜਾਂਦੀ ਆ, ਭੈਣ ਦੀ ਆ ਹੁਣ ਕੈਮਰੇ 'ਚ ਉਦਾਂ ਪਤਾ ਨਹੀਂ ਲੱਗ ਰਿਹਾ। ਬਰੀਕ ਵੀ ਕਣ ਕਿੰਨਾ ਅੰਦਰ ਜਾਂਦਾ ਇਹਦੇ ਨਾਲ।
ਇਹ ਨੇ ਸਾਡੇ ਮਨੀਮ ਜੀ। ਹੁਣ ਸਾਰੀ ਹੋ ਗਏ ਗਿਣਤੀ ਮਿਣਤੀ, ਹੁਣੇ ਲੱਗੇ ਨੇ ਪਰਚੀਆਂ ਬਣਾਉਣ। ਇਹ ਨੰਦੂ ਦਾ ਬੇਟਾ, ਨੰਦੂ ਠੇਕੇਦਾਰ ਦਾ ਬੇਟਾ, ਇਹ ਮਨੀਮ ਆ ਜੀ। ਇਹ ਛੋਟਾ ਮਨੀਮ, ਵੱਡਾ ਮਨੀਮ ਆ ਸਾਡਾ ਜਸਵੀਰ ਸਿੰਘ, ਇਹ ਛੋਟਾ ਮਨੀਮ ਆ। ਹਮ, ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਮਿੱਠੂ ਖੜਾ ਮੇਰੇ ਸਵਾਗਤ ਨੂੰ। ਅੱਜ ਰਿਹਾ ਸਾਰਾ ਦਿਨ ਬਿਜ਼ੀ ਬਿਜ਼ੀ ਬਿਜ਼ੀ। ਮੇਰੇ ਮਿੱਠੂ ਖੜਾ ਮੇਰੇ ਸਵਾਗਤ ਨੂੰ ਮੂਹਰੇ ਹੈ, ਐ ਹੁੰਦੀ ਆ। ਚਲੋ ਬਈ, ਹੁਣ ਨਹਾਈਏ ਧੋਈਏ।